ਤਾਰਾ ਦੀ ਮਾਂ ਭਾਵੇਂ ਪੜ੍ਹੀ ਲਿਖੀ ਨਹੀਂ ਸੀ, ਪਰ ਸਿਆਣੀ ਬਹੁਤ ਸੀ। ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਨਾਲ ਨਿਭਾ ਰਹੀ ਸੀ। ਇਹ ਕਹਿ ਲਵੋ ਕਿ ਜੀਵਨ ਚੜ੍ਹਦੀ ਕਲਾ ਵਿੱਚ ਸੀ। ਸਾਡੇ ਵਰਗੇ ਸਮਾਜ ਵਿੱਚ ਜਿੱਥੇ ਅਜਿਹਾ ਪਰਿਵਾਰ ਹੋਵੇ, ਉਹਨੂੰ ਭਾਗਸ਼ੀਲ ਮੰਨਿਆ ਜਾਂਦਾ। ਮਤਲਬ ਜਿਸ ਘਰ ਵਿੱਚ ਪੁੱਤਰਾਂ ਦੀ ਜੋੜੀ ਹੋਵੇ, ਉਹਦੇ ਵਰਗਾ ਤਾਂ ਅਮੀਰ ਕੋਈ ਨਹੀਂ। ਸਾਡੇ ਲੋਕ ਗੀਤਾਂ ਵਿੱਚ ਵੀ ਲੋਹੜੀ ਸਮੇਂ ਪੁੱਤਰਾਂ ਨਾਲ ਸੰਬੰਧਿਤ ਬਹੁਤ ਸਾਰੇ ਗੀਤ ਗਾਏ ਜਾਂਦੇ। ਛੋਟੇ ਵੱਡੇ ਸਾਰੇ ਹੀ ਜਦੋਂ ਲੋਹੜੀ ਮੰਗਣ ਜਾਂਦੇ ਹਾਂ ਤਾਂ ਕਹਿੰਦੇ ਹਨ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਪੁੱਤਰਾਂ ਦੀ ਜੋੜੀ ਪਾ ਕੇ ਤਾਰਾ ਦੇ ਮੰਮੀ ਪਾਪਾ ਬਹੁਤ ਖੁਸ਼ ਸਨ, ਕਿਉਂਕਿ ਸਾਡੇ ਰੀਤੀ ਰਿਵਾਜਾਂ ਅਨੁਸਾਰ ਜੇਕਰ ਕੁੜੀ ਤੋਂ ਬਾਅਦ ਮੁੰਡਾ ਹੋਵੇ ਤਾਂ ਕੁੜੀ ਉੱਤੋਂ ਖੂਬ ਪਿਆਰ ਲੁਟਾਇਆ ਜਾਂਦਾ ਹੈ ਤੇ ਕਈ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ, ਜਿਵੇਂ ਕੁੜੀ ਢਕੀ ਗਈ, ਸਦਾ ਦੇ ਪੇਕੇ ਹੋ ਗਏ, ਹੁਣ ਕੋਈ ਅੱਖ ਚੁੱਕ ਕੇ ਨਹੀਂ ਦੇਖੂ, ਚਲੋ ਰੱਖੜੀ ਉੱਤੇ ਭੱਜੀ ਆਇਆ ਕਰੂ, ਕੁੜੀ ਦੇ ਸਹੁਰਿਆਂ ਨੂੰ ਵੀ ਡਰ ਰਹੂ, ਵਗੈਰਾ ਵਗੈਰਾ। ਮੁੰਡਾ ਹਾਲੇ ਪੈਦਾ ਹੀ ਹੁੰਦਾ ਹੈ, ਉਹਨੂੰ ਹਾਲੇ ਗੁੜ੍ਹਤੀ ਵੀ ਨਹੀਂ ਮਿਲ ਮਿਲੀ ਹੁੰਦੀ ਕਿ ਸਾਰੀ ਉਮਰ ਦੀਆਂ ਉਹਦੀਆਂ ਜ਼ਿੰਮੇਵਾਰੀਆਂ ਲਾ ਦਿੰਦੇ ਹਾਂ। ਸੋ ਲੜਕੀ ਨੂੰ ਚੰਗੀ ਤਰ੍ਹਾਂ ਸਮਝਾ ਦਿੰਦੇ ਹਾਂ ਕਿ ਉਹ ਸਰੀਰਕ ਅਤੇ ਮਾਨਸਿਕ ਤੌਰ 'ਤੇ ਕਮਜ਼ੋਰ ਹੈ, ਤੂੰ ਇਸ ਦੁਨੀਆ ਦਾ ਮੁਕਾਬਲਾ ਨਹੀਂ ਕਰ ਸਕਦੀ, ਸੋ ਉਹਨੂੰ ਇੱਕ ਮਰਦ ਦੀ ਛਤਰ ਛਾਇਆ ਥੱਲੇ ਰਹਿਣਾ ਹੀ ਪਵੇਗਾ, ਉਹ ਚਾਹੇ ਪਿਤਾ ਹੋਵੇ, ਭਰਾ ਹੋਵੇ, ਪਤੀ। ਇਹ ਸਾਡੀ ਪਰੰਪਰਾ ਹੈ। ਤਾਰਾ ਤਾਂ ਮਾਪਿਆਂ ਦੀ ਇੰਨੀ ਲਾਡਲੀ ਸੀ ਕਿ ਉਹਦੀ ਮਾਂ ਉਹਨੂੰ ਕਦੇ ਨਾ ਝਿੜਕਦੀ। ਤਾਰਾ ਆਪਣੇ ਸਕੂਲ ਤੋਂ ਬਾਅਦ ਆਪਣੇ ਭਰਾ ਆਪਣੇ ਭਰਾਵਾਂ ਨਾਲ ਨੱਚਦੀ ਕੁੱਦਦੀ ਰਹਿੰਦੀ। ਤਾਰਾ ਦੀ ਮਾਂ ਤਾਰਾ ਤੋਂ ਬਸ ਇੰਨਾ ਕੁ ਪੁੱਛ ਲੈਂਦੀ, ਤੇਰਾ ਸਕੂਲ ਕਿਵੇਂ ਰਿਹਾ? ਤੇ ਤਾਰਾ ਦਾ ਸਕੂਲੋਂ ਆ ਕੇ ਸੁੱਟਿਆ ਬੈਗ ਸਾਂਭ ਕੇ ਰੱਖ ਦਿੰਦੀ। ਤਾਰਾ ਦੀ ਮਾਂ ਸਾਰਾ ਦਿਨ ਕੰਮਾਂ ਵਿੱਚ ਲੱਗੀ ਰਹਿ, ਕਦੇ ਖਾਣਾ ਬਣਾਉਣਾ, ਕਦੇ ਕੱਪੜੇ ਧੋਣੇ, ਬੱਚਿਆਂ ਨੂੰ ਸਾਂਭਣਾ। ਸਵੇਰੇ ਉੱਠ ਕੇ ਤੇ ਰਾਤ ਕਦੋਂ ਪੈ ਜਾਂਦੀ, ਉਹਨੂੰ ਪਤਾ ਹੀ ਨਹੀਂ ਚੱਲਦਾ। ਤਾਰਾ ਉੱਤੇ ਤਾਂ ਉਹ ਪੂਰੀਆਂ ਰੀਝਾਂ ਲਾਉਂਦੀ। ਸਕੂਲ ਜਾਣ ਲਈ ਉਹਨੂੰ ਤਸੱਲੀ ਨਾਲ ਤਿਆਰ ਕਰਕੇ ਭੇਜਦੀ। ਤਾਰਾ ਨੂੰ ਰੋਜ਼-ਰੋਜ਼ ਨਵੇਂ-ਨਵੇਂ ਖਾਣੇ ਪਰੋਸ ਕੇ ਸਕੂਲ ਭੇਜਦੀ। ਬਸ ਇਹੀ ਜ਼ਿੰਦਗੀ ਹੈ, ਜੋ ਦੇਖ ਦੇਖ ਤਾਰਾ ਵੀ ਗ੍ਰਹਿਣ ਕਰਦੀ ਗਈ। ਇੱਕ ਦਿਨ ਤਾਰਾ ਨੇ ਆਪਣੀ ਮਾਂ ਦੀ ਬਾਂਹ ਨੂੰ ਦੇਖਿਆ ਕਿ ਉਸ ਉੱਤੇ ਬਹੁਤ ਸਾਰੇ ਜਲੇ ਹੋਏ ਦਾ ਇੱਕ ਨਿਸ਼ਾਨ ਸੀ। ਮਾਂ, ਇਹ ਕੀ ਹੋਇਆ ਹੈ? ਤਾਰਾ ਨੇ ਬੜੀ ਹੀ ਹੈਰਾਨੀ ਨਾਲ ਪੁੱਛਿਆ। ਮਾਂ ਨੇ ਕਿਹਾ।